ਬਸਪਾ ਉਮੀਦਵਾਰ ਜਸਵੀਰ ਸਿੰਘ ਗੜੀ ਦੀ ਚੋਣ ਮੁਹਿੰਮ ਨੂੰ ਮਿਲਿਆ ਵੱਡਾ ਹੁੰਗਾਰਾ, ਕਿਸਾਨ ਸਬਜੀ ਮੰਡੀ ਯੂਨੀਅਨ ਨੇ ਪੂਰਨ ਸਮਰਥਨ ਦੇਣ ਦਾ ਕੀਤਾ ਐਲਾਨ। ਬਸਪਾ ਦੇ ਸੂਬਾ ਸਕੱਤਰ ਬਲਵਿੰਦਰ ਕੁੰਭੜਾ ਨੇ ਕਿਹਾ ਕਿ ਪੰਜਾਬ ਦੀਆਂ ਸਰਕਾਰਾਂ ਤੋਂ ਦੁਖੀ ਪਰਿਵਾਰ ਹੋ ਰਹੇ ਬਸਪਾ ਦੇ ਹਾਥੀ ਤੇ ਸਵਾਰ। ਸੁਖਦੇਵ ਸਿੰਘ ਚਪੜ ਚਿੜੀ ਨੇ ਕਿਹਾ ਕਿ ਬਲਵਿੰਦਰ ਕੁੰਭੜਾ ਜੀ ਦੀ ਮਿਹਨਤ ਸਦਕਾ ਦੂਸਰੀਆਂ ਪਾਰਟੀਆਂ ਦੇ ਲੋਕ ਬਸਪਾ ਦਾ ਪੱਲਾ ਫੜ ਰਹੇ ਹਨ। ਮਿਤੀ ਅਠਾਰਾਂ ਮਈ ਨੂੰ ਮੋਹਾਲੀ ਵਿਖੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਜਸਵੀਰ ਸਿੰਘ ਗੜੀ ਦੀ ਚੋਣ ਮੁਹਿੰਮ ਦਿਨਬ ਦਿਨ ਤੇਜ਼ ਹੋ ਰਹੀ ਹੈ। ਅੱਜ ਮੋਹਾਲੀ ਵਿਖੇ ਬਲਵਿੰਦਰ ਸਿੰਘ ਕੁੰਭੜਾ ਸੂਬਾ ਸਕੱਤਰ ਪੰਜਾਬ ਦੀ ਅਗਵਾਈ ਵਿੱਚ ਕਿਸਾਨ ਸਬਜੀ ਮੰਡੀ ਯੂਨੀਅਨ ਨੇ ਭਾਰੀ ਗਿਣਤੀ ਵਿੱਚ ਇਕੱਠੇ ਹੋ ਕੇ ਬਹੁਜਨ ਸਮਾਜ ਪਾਰਟੀ ਨੂੰ ਸਮਰਥਨ ਦੇਣ ਦਾ ਐਲਾਨ ਕੀਤਾ। ਇਸ ਸਮੇਂ ਬਲਵਿੰਦਰ ਕੁੰਭੜਾ ਨੇ ਕਿਹਾ ਕਿ ਕਿਸਾਨ ਸਬਜ਼ੀ ਮੰਡੀ ਯੂਨੀਅਨ ਦੇ ਸਮਰਥਨ ਨਾਲ ਜਸਵੀਰ ਸਿੰਘ ਗੜੀ ਦੀ ਚੋਣ ਮੁਹਿੰਮ ਨੂੰ ਹੋਰ ਬਲ ਮਿਲਿਆ ਹੈ। ਉਨ੍ਹਾਂ ਕਿਹਾ ਕਿ ਮੋਹਾਲੀ ਵਿੱਚੋਂ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਰੋਜ਼ਾਨਾ ਪਿੰਡਾਂ ਤੇ ਕਲੋਨੀਆਂ ਵਿੱਚੋਂ ਪੁਰਾਣੀਆਂ ਤੇ ਮੌਜੂਦਾ ਸਰਕਾਰਾਂ ਤੋਂ ਦੁਖੀ ਲੋਕ ਆਪਣੀਆਂ ਪੁਰਾਣੀਆਂ ਪਾਰਟੀਆਂ ਛੱਡ ਕੇ ਭਾਰੀ ਗਿਣਤੀ ਵਿੱਚ ਬਹੁਜਨ ਸਮਾਜ ਪਾਰਟੀ ਦਾ ਪੱਲਾ ਫੜ ਰਹੇ ਹਨ। ਆਉਣ ਵਾਲੇ ਦਿਨਾਂ ਵਿੱਚ ਅਸੀਂ ਪਿੰਡ-ਪਿੰਡ ਜਾ ਕੇ ਬਸਪਾ ਉਮੀਦਵਾਰ ਜਸਵੀਰ ਸਿੰਘ ਗੜੀ ਜੀ ਦੀ ਚੋਣ ਪ੍ਰਚਾਰ ਮੁਹਿੰਮ ਨੂੰ ਹੋਰ ਤੇਜ਼ ਕਰਾਂਗੇ। ਇਸ ਮੌਕੇ ਬਸਪਾ ਦੇ ਮੋਹਾਲੀ ਦੇ ਪ੍ਰਧਾਨ ਸੁਖਦੇਵ ਸਿੰਘ ਚੱਪੜਚਿੜੀ ਨੇ ਕਿਹਾ ਕਿ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਲੋਕ ਬਸਪਾ ਉਮੀਦਵਾਰ ਜਸਵੀਰ ਸਿੰਘ ਗੜੀ ਨੂੰ ਵੋਟਾਂ ਪਾ ਕੇ ਜਿਤਾਉਣ ਲਈ ਤਿਆਰ ਬੈਠੇ ਹਨ। ਜਸਵੀਰ ਸਿੰਘ ਗੜੀ ਦੀ ਚੜ੍ਹਤ ਨੂੰ ਦੇਖ ਕੇ ਵਿਰੋਧੀਆਂ ਦੀਆਂ ਨੀਂਦਾਂ ਉੱਡ ਗਈਆਂ ਹਨ। ਇਸ ਸਮੇਂ ਸਿਮਰਨਜੀਤ ਸਿੰਘ ਸ਼ੈਂਕੀ ਮੀਤ ਪ੍ਰਧਾਨ ਵਲੰਟੀਅਰ ਫੋਰਸ ਬਸਪਾ ਪੰਜਾਬ, ਹਰਨੇਕ ਸਿੰਘ ਰਿਟਾਇਰਡ ਐਸਡੀਓ, ਰਾਜ ਸਿੰਘ ਮੋਹਾਲੀ ਹਲਕਾ ਪ੍ਰਧਾਨ, ਗੁਰਮੀਤ ਸਿੰਘ ਬਾਮਸੇਫ, ਜੇਈ ਹਰਨੇਕ ਸਿੰਘ ਕੈਸ਼ੀਅਰ, ਮੋਹਨ ਲਾਲ, ਕਰਮਜੀਤ ਸਿੰਘ ਆਹਨ ਖੇੜੀ, ਬਲਕਾਰ ਸਿੰਘ ਚਚੇੜੀ, ਰਾਜਾ ਸਨੇਟਾ, ਸੀਮਾ ਸਿੰਘ, ਬਹਾਦਰ ਸਿੰਘ, ਮਾਨ ਸਿੰਘ, ਮਨਦੀਪ ਸਿੰਘ ਬੰਟੀ ਕੁੰਬੜਾ, ਬਾਬੂ ਰਾਮ ਆਦਿ ਹਾਜ਼ਰ ਹੋਏ।
ਸਤਿਕਾਰਯੋਗ ਸਾਰੇ ਹੀ ਸਾਡੇ ਆਗੂ ਸਹਿਬਾਨ ਬਹੁਜਨ ਸਮਾਜ ਪਾਰਟੀ ਤੋਂ ਜੋ ਸੀਨੀਅਰ ਆਗੂ ਆਏ ਨੇ ਤੇ ਸਾਰੇ ਹੀ ਕਿਸਾਨ ਮੰਡੀ 'ਚ ਜਿਹੜੀ ਫੇਸ ਅੱਠ 'ਚ ਅੱਜ ਕਿਸਾਨ ਮੰਡੀ ਲੱਗੀ ਹੈ, ਇਹਨਾਂ ਕਿਸਾਨ ਵੀਰਾਂ ਕਿਸਾਨ ਵੀਰਾਂ ਦਾ, ਮਜ਼ਦੂਰਾਂ ਦਾ ਤੇ ਅਸੀਂ ਪਹਿਲਾਂ ਹੀ ਜਿਹੜੀ ਹੈ ਬਹੁਤ ਸਾਰੀਆਂ ਲੜਾਈਆਂ ਲੜਦੇ ਨੇ। ਜਦ ਵੀ ਕਿਸੇ ਇਹਨਾਂ ਨੂੰ ਦਿੱਕਤ ਹੁੰਦੀ ਹੈ, ਮੁਸ਼ਕਲ ਆਉਂਦੀ ਹੈ, ਤਾਂ ਸਾਰੀ ਸਾਡੀ ਜਥੇਬੰਦੀ ਹੈ, ਯੂਨੀਅਨ ਹੈ, ਜਿਨ੍ਹਾਂ ਨੇ ਮੈਨੂੰ ਪ੍ਰਧਾਨ ਵੀ ਬਣਾਇਆ ਸੀ। ਮੈਂ ਸਾਰੇ ਬੰਦਿਆਂ ਨੂੰ ਅੱਜ ਵਿਅਕਤੀਆਂ ਨੂੰ ਪ੍ਰੇਰਨਾ ਆ, ਬਲਕਾਰ ਸਿੰਘ ਜੀ, ਰਾਜਾ ਜੀ, ਸੀਮਾ ਜੀ, ਹੋਰ ਵੀ ਮਾਨ ਸਿੰਘ ਜੀ ਤੇ ਸਾਰੇ ਹੀ ਵਿਅਕਤੀਆਂ ਨੂੰ ਅੱਜ ਪ੍ਰੇਰਨਾ ਆ ਕਿ ਬਹੁਜਨ ਸਮਾਜ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸਰਦਾਰ ਸਰਜੀਤ ਸਿੰਘ ਗੜੀ ਜੀ ਨੂੰ ਕਾਮਯਾਬ ਕਰੋ, ਜੋ ਹਲਕਾ ਅਨੰਦਪੁਰ ਸਾਹਿਬ ਦੇ ਕੈਂਡੀਡੇਟ ਨੇ। ਤੇ ਅੱਜ ਇਹਨਾਂ ਨੇ ਸਾਰਿਆਂ ਨੇ ਸਵੀਕਾਰ ਕਰਦੇ ਹੋਏ ਸਾਨੂੰ ਸਮਰਥਨ ਦਾ ਵੀ ਐਲਾਨ ਕੀਤਾ। ਕਈ ਬੰਦੇ ਵੱਖ-ਵੱਖ ਪਾਰਟੀਆਂ ਤੋਂ ਤੰਗ ਹੋਏ ਵੇ ਜਿਹੜੇ, ਉਹ ਸਾਰੇ ਪਾਰਟੀਆਂ ਜਿਹੜੀਆਂ ਛੱਡ ਕੇ ਇੱਧਰ ਵੀ ਆਉਣ ਲਈ ਤਿਆਰ ਨੇ, ਤਾਂ ਕਿ ਤੁਹਾਡਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇਗਾ ਤੇ ਤੁਹਾਨੂੰ ਵੋਟਾਂ ਪਾਈਆਂ ਜਾਣਗੀਆਂ। ਤੇ ਮੈਂ ਸਾਰੇ ਵੀਰਾਂ ਦਾ, ਸਾਰੇ ਮਜ਼ਦੂਰਾਂ ਦਾ, ਜਿਹੜੇ ਸਾਰੇ ਸਬਜ਼ੀ ਵੇਚਣ ਵਾਲੇ, ਮੈਂ ਖੁਦ ਇਹਨਾਂ 'ਚ ਕੰਮ ਕਰਦਾ ਰਿਹਾ ਤੇ ਖੁਦ ਇਹਨਾਂ ਦੀ ਹਰ ਟਾਈਮ ਗੱਲ ਸੁਣਦਾ ਹੈ। ਤੇ ਅੱਜ ਵੀ ਇਹਨਾਂ ਨੂੰ ਕੋਈ ਪਾਣੀ ਦੀ ਦਿੱਕਤ ਆਉਂਦੀ ਹੈ, ਕਦੇ ਕਿਸੇ ਪਰਚੀ ਦੀ ਦਿੱਕਤ ਆਉਂਦੀ ਹੈ, ਬੈਠਣ ਦੀ ਦਿੱਕਤ ਆਉਂਦੀ ਹੈ, ਉਹ ਦਿੱਕਤ ਹਰ ਵੇਲੇ ਇਹਨਾਂ ਦੀ ਨਾਲ ਖੜਦੇ ਹਾਂ। ਪਿਛਲੇ ਤਕਰੀਬਨ ਪੰਦਰਾਂ ਵੀਹ ਸਾਲਾਂ ਤੋਂ ਮੇਰੀ ਸਾਰੇ ਬੰਦੇ ਸੰਪਰਕ 'ਚ ਨੇ ਤੇ ਸਾਡੇ ਸਾਰੇ ਹੀ ਗਰੀਬ ਪਰਿਵਾਰ ਨੇ। ਅਸੀਂ ਇਹਨਾਂ ਵਾਸਤੇ ਹੋਰ ਵੀ ਬਹੁਤ ਡਿਮਾਂਡਾਂ ਨੇ, ਇਹਨਾਂ ਦੀਆਂ ਮੰਗਾਂ ਨੇ, ਉਹ ਵੀ ਮੰਗਾਂ ਵਾਸਤੇ ਅਸੀਂ ਤਤਪਰ ਰਹਿੰਦੇ ਨੇ ਤੇ ਮਹਿਕਮੇ ਨਾਲ, ਸਰਕਾਰ ਨਾਲ ਲੜਦੇ ਰਹਿੰਦੇ ਨੇ। ਤੇ ਮੈਂ ਹੁਣ ਬੇਨਤੀ ਕਰਾਂਗਾ ਦੋ ਮਿੰਟ ਲਈ ਸੁਖਦੇਵ ਜੀ ਨੂੰ, ਜ਼ਿਲ੍ਹਾ ਪ੍ਰਧਾਨ ਜਿਹੜੇ ਸਾਡੇ ਮੋਹਾਲੀ ਦੇ ਜ਼ਿਲ੍ਹਾ ਪ੍ਰਧਾਨ ਨੇ ਬਹੁਜਨ ਸਮਾਜ ਪਾਰਟੀ ਦੇ, ਉਹ ਤੁਹਾਨੂੰ ਪ੍ਰੇਰਨਾ ਸਕਦਾ ਦੇਣਗੇ। ਪਰ ਮੇਰੀ ਇਹੀ ਅਪੀਲ ਹੈ, ਬੇਨਤੀ ਹੈ, ਸਰਦਾਰ ਸਰਦਾਰ ਸਰਜੀਤ ਸਿੰਘ ਜੀ ਗੜੀ ਜੀ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਤਾਂ ਕਿ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਚੋਣ ਨਿਸ਼ਾਨ ਹੈ ਹਾਥੀ ਹੈ ਜੀ, ਹਾਥੀ ਨੂੰ ਜਿਹੜੀਆਂ ਵੋਟਾਂ ਪਾ ਕੇ ਵੱਧ ਤੇ ਵੱਧ ਜਿਤਾਓ।
ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਬਲਵਿੰਦਰ ਸਿੰਘ ਜੀ ਕੁੰਭੜਾ ਸਾਹਿਬ, ਉਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ, ਜਿਹੜਾ ਨੇ ਅੱਜ ਸਰਦਾਰ ਜਸਵੀਰ ਸਿੰਘ ਗੜੀ ਸਾਹਿਬ ਨੇ ਉਹਨਾਂ ਨੂੰ ਪੰਜਾਬ ਦਾ ਸੈਕਟਰੀ ਨਿਯੁਕਤ ਕੀਤਾ ਹੈ ਔਰ ਨਾਲ ਹੀ ਆਪਣਾ ਸ਼ੈਂਕੀ ਸਾਹਿਬ, ਉਹਨਾਂ ਨੂੰ ਵਲੰਟੀਅਰ ਫੋਰਸ ਦਾ ਵਾਈਸ ਪ੍ਰੈਜ਼ੀਡੈਂਟ ਪੰਜਾਬ ਦਾ ਨਿਯੁਕਤ ਕੀਤਾ ਹੈ। ਸੋ ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਦਿੰਦਾ ਹਾਂ। ਨਾਲ ਹੀ ਕੁੰਭੜਾ ਸਾਹਿਬ ਦੇ ਜਿਹੜੇ ਘਰੋਂ ਹੈ ਸ਼੍ਰੀਮਤੀ ਗੁਰਨਾਮ ਕੌਰ ਜੀ, ਜੋ ਸਾਬਕਾ ਬਲਾਕ ਸੰਮਤੀ ਮੈਂਬਰ ਹਨ, ਉਹਨਾਂ ਨੂੰ ਮਹਿਲਾ ਵਿੰਗ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ ਜ਼ਿਲ੍ਹਾ ਮੋਹਾਲੀ ਦਾ। ਸੋ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਸੋ ਸਾਥੀਓ, ਜਿਹੜੀਆਂ ਸਮੱਸਿਆਵਾਂ ਮੰਡੀ ਦੀਆਂ, ਕਿਉਂਕਿ ਮੈਂ ਖੁਦ ਮੰਡੀ ਦੇ ਵਿੱਚ ਕੰਮ ਕਰਿਆ, ਕੁੰਭੜੇ ਦੇ ਮੁੰਡੇ ਸਨ ਮੈਨੂੰ ਜਾਣਦੇ ਆ, ਖੇੜੇ ਦੇ ਮੁੰਡੇ ਜਾਣਦੇ ਆ ਮੈਨੂੰ, ਮੈਂ ਇੱਥੇ ਬਹੁਤ ਕੰਮ ਕਰਿਆ, ਲੇਕਿਨ ਸਮੱਸਿਆਵਾਂ ਬਹੁਤ ਹੈ। ਲੇਕਿਨ ਸਰਕਾਰ ਸਾਡੀਆਂ ਸਮੱਸਿਆਵਾਂ ਨਹੀਂ ਹੱਲ ਕਰ ਸਕਦੀਆਂ। ਜਦੋਂ ਤੱਕ ਅਸੀਂ ਪੋਲੀਟੀਕਲ ਪਾਰਟੀ ਦਾ ਪੋਲੀਟੀਕਲ ਪ੍ਰੈਸ਼ਰ ਨਹੀਂ ਪਾਉਂਦੇ, ਉਦੋਂ ਤੱਕ ਸਾਡਾ ਮਸਲਾ ਨਹੀਂ ਹੱਲ ਹੋਣ ਵਾਲਾ। ਇਸ ਕਰਕੇ ਜਦੋਂ ਵੀ ਸਾਨੂੰ ਕੋਈ ਦਿੱਕਤ ਆਉਂਦੀ ਹੈ ਜਾਂ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਕੁੰਭੜਾ ਸਾਹਿਬ ਹੈ ਔਰ ਸਾਡੀ ਟੀਮ ਹੈ, ਪੂਰੀ ਬੀਐਸਪੀ ਦੀ ਪੂਰੀ ਟੀਮ ਹੈ, ਪੂਰੀ ਪੰਜਾਬ ਦੀ ਟੀਮ ਹੈ ਜਿਹੜੀ ਇਹਨਾਂ ਦੇ ਨਾਲ ਹੈ। ਕੋਈ ਵੀ ਦਿੱਕਤ ਆਵੇ, ਅਸੀਂ ਇਹਨਾਂ ਦੇ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕਰਾਂਗੇ ਔਰ ਜੇਕਰ ਸਰਕਾਰ ਵੱਲੋਂ ਕੋਈ ਤੁਹਾਨੂੰ ਦਿੱਕਤ ਆਈ ਤਾਂ ਉਹਦਾ ਵੀ ਅਸੀਂ ਵੱਧ ਚੜ੍ਹ ਕੇ ਵਿਰੋਧ ਕਰਾਂਗੇ ਔਰ ਤੁਹਾਡਾ ਸਹਿਯੋਗ ਕਰਾਂਗੇ। ਸੋ ਹੁਣ ਬੇਨਤੀ ਹੈ ਵੀ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਗੜੀ ਸਾਹਿਬ, ਉਹ ਇੱਥੇ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਦੇ ਉਮੀਦਵਾਰ ਹਨ। ਸੋ ਉਹਨਾਂ ਨੂੰ ਉਹਨਾਂ ਦੇ ਹੱਕ ਦੇ ਲਈ ਅਪੀਲ ਕਰਦੇ ਹਾਂ ਕਿ ਵੀ ਉਹਨਾਂ ਨੂੰ ਇੱਕ ਜੂਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸਰਦਾਰ ਜਸਵੀਰ ਸਿੰਘ ਗੜੀ ਸਾਹਿਬ ਨੂੰ ਕਾਮਯਾਬ ਬਣਾਓ। ਇਹ ਤੁਹਾਡੀ ਵੀ ਕਾਮਯਾਬੀ ਹੈ ਤੇ ਉਹਨਾਂ ਦੀ ਵੀ ਕਾਮਯਾਬੀ ਹੈ। ਸੋ ਸਾਰਿਆਂ ਨੂੰ ਅਪੀਲ ਹੈ ਵੀ ਆਪਾਂ ਵੱਧ ਤੋਂ ਵੱਧ ਬਹੁਜਨ ਸਮਾਜ ਪਾਰਟੀ ਨੂੰ ਸਮਰਥਨ ਕਰੀਏ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਰਦਾਰ ਜਸਵੀਰ ਸਿੰਘ ਗੜੀ ਉਹਨਾਂ ਦੀ ਕੰਪੇਨ ਦੇ ਵਿੱਚ ਇਕੱਤਰ ਹੋਏ ਫੇਜ਼ ਸੱਤ ਦੇ ਸਾਰੇ ਕਿਸਾਨ ਭਾਈ, ਮਜ਼ਦੂਰ ਭਾਈ ਤੇ ਸਾਡੇ ਕੁੰਭੜਾ ਜੀ, ਸੁਖਦੇਵ ਸਿੰਘ ਜੀ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਜਸਵੀਰ ਸਿੰਘ ਗੜੀ ਦੀ ਕੰਪੇਨ ਦੇ ਵਿੱਚ ਅੱਜ ਪੂਰਾ ਯੋਗਦਾਨ ਪਾਇਆ ਯਾਰ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੀ ਪਹਿਲੀ ਤਰੀਕ ਨੂੰ, ਇੱਕ ਜੂਨ ਨੂੰ ਆਪਣੀ ਸਾਰੀ ਇੱਕ ਇੱਕ ਵੋਟ ਜਿਹੜੀ ਹੈ ਜਸਵੀਰ ਸਿੰਘ ਗੜੀ ਜੀ ਦੇ ਹੱਕ ਵਿੱਚ ਪਾ ਕੇ ਭੈਣ ਕੁਮਾਰੀ ਮਾਇਆਵਤੀ ਜੀ ਦੇ ਹੱਥ ਮਜ਼ਬੂਤ ਕਰਾਂਗੇ। ਤੇ ਇਹੀ ਵਿਸ਼ਵਾਸ ਲੈਂਦਾ ਹੋਇਆ ਤੁਹਾਡੇ ਕੋਲੋਂ ਰਜ਼ਾ ਲੈਂਦੇ ਹਾਂ ਕਿ ਤੁਸੀਂ ਆਉਣ ਵਾਲੀ ਪਹਿਲੀ ਤਰੀਕ ਨੂੰ ਆਪਣਾ ਇੱਕ ਇੱਕ ਵੋਟ ਆਪਣੇ ਸਾਰੇ ਰਿਸ਼ਤੇਦਾਰਾਂ ਤੇ ਹੋਰ ਜਿਹੜੇ ਪਰਿਵਾਰਕ ਮੈਂਬਰ ਹੈ, ਉਹਨਾਂ ਦੀ ਵੋਟ ਇੱਕ ਇੱਕ ਪਵਾ ਕੇ ਸਰਦਾਰ ਜਸਵੀਰ ਸਿੰਘ ਗੜੀ ਜੀ ਨੂੰ ਕਾਮਯਾਬ ਕਰਨਾ ਹੈ, ਤਾਂ ਜੋ ਆਪਣੇ ਗਰੀਬਾਂ ਮਜ਼ਦੂਰਾਂ ਦੇ ਹੱਕਾਂ ਦੀ ਜਿਹੜੀ ਆਵਾਜ਼ ਹੈ ਉਹ ਪਾਰਲੀਮੈਂਟ ਦੇ ਵਿੱਚ ਪਹੁੰਚ ਸਕੇ। ਜੈ ਭੀਮ, ਜੈ ਭਾਰਤ।
ਜੈ ਭਾਰਤ।